ਚਲੋ ਦੁਨੀਆ ਤੇ ਜੋ ਵੀ ਬੰਦਾ ਹੈ ਚਲੇ ਜਾਣਾ ਹਰ ਇੱਕ ਨੇ, ਪਰ ਇੱਕ ਜਦੋਂ ਸਮੇਂ ਤੋਂ ਬਹੁਤ ਪਹਿਲਾਂ ਕੋਈ ਚਲ ਜਾਂਦਾ ਤੇ ਫਿਰ ਦੁੱਖ ਤਿੱਗਣਾ ਚੌਗਣਾ ਹੋ ਜਾਂਦਾ। ਕਿਉਂਕਿ ਮੇਰੀ ਤੇ ਉਹ ਭਾਬੀ ਨਹੀਂ, ਮੇਰੀ ਤੇ ਮਾਂ ਸੀ।
ਜੀ, ਤੁਸੀਂ ਲਿਖਿਆ ਵੀ।
ਮੈਨੂੰ ਮੈਨੂੰ ਪਾਲਿਆ ਉਹਨਾਂ ਨੇ ਸੀਗਾ। ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਉਹ ਆਏ ਸੀਗੇ ਤੇ ਮੈਨੂੰ ਤਾਂ ਪਾਲਿਆ ਉਹਨਾਂ ਨੇ ਸੀਗਾ। ਅਸੀਂ ਤੇ ਭਾਬੀ ਕਹਿੰਦੇ ਨਹੀਂ ਸੀ ਕੋਈ, ਅਸੀਂ ਮੇਰਾ ਬੜਾ
ਰਾਜ ਗਾਇਕ ਔਰ ਪਦਮ ਸ਼੍ਰੀ ਜਨਾਬ Hans Raj Hans, ਉਹਨਾਂ ਦੇ ਪਤਨੀ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ, ਤਾਂ ਉਸ ਤੋਂ ਬਾਅਦ ਕਈ ਪੋਲੀਟੀਸ਼ੀਅਨ, ਕਈ ਸਿੰਗਰ ਇੱਥੇ ਪਹੁੰਚ ਰਹੇ ਨੇ। ਤਾਂ ਅੱਜ ਹੀ ਕੈਨੇਡਾ ਤੋਂ ਉਹਨਾਂ ਦੇ ਸਭ ਤੋਂ ਛੋਟੇ ਭਰਾ Paramjit Hans ਵੀ ਪਹੁੰਚ ਚੁੱਕੇ ਨੇ। ਅ, ਗੱਲਬਾਤ ਕਰਦੇ ਹਾਂ, ਅ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨੇ। ਬਾਈ ਜੀ, ਬਹੁਤ ਦੁੱਖਾਂ ਦਾ ਪਹਾੜ ਟੁੱਟਿਆ ਹੰਸ ਪਰਿਵਾਰ ਤੇ, ਤੁਹਾਡੇ ਭਾਬੀ ਜੀ Resham Kaur ਜੀ ਦੇਹਾਂਤ ਹੋ ਗਿਆ ਉਹਨਾਂ ਦਾ। ਸੋ ਤੁਸੀਂ ਵੀ ਹੁਣ ਕੈਨੇਡਾ ਤੋਂ ਸਿੱਧਾ ਇੱਥੇ ਘਰ ਪਹੁੰਚੇ ਹੋ, ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਬਸ ਜਜ਼ਬਾਤ ਤੇ ਤੁਸੀਂ ਸਮਝ ਹੀ ਸਕਦੇ ਹੋ ਕਿ ਕਿਉਂਕਿ ਅਸੀਂ ਪੂਰੇ ਪਰਿਵਾਰ ਵਿੱਚੋਂ ਕੋਈ ਵੀ ਪ੍ਰਪੇਅਰ ਨਹੀਂ ਸੀ। ਮੈਂ ਬੜਾ ਦੂਰ ਬੈਠਾ ਸੀਗਾ ਤੇ ਕੋਈ ਵੀ ਅਸੀਂ ਤਿਆਰ ਨਹੀਂ ਸੀ ਇਸ। ਚਲੋ ਦੁਨੀਆ ਤੇ ਜੋ ਵੀ ਬੰਦਾ ਹੈ ਚਲੇ ਜਾਣਾ ਹਰ ਇੱਕ ਨੇ, ਪਰ ਇੱਕ ਜਦੋਂ ਸਮੇਂ ਤੋਂ ਬਹੁਤ ਪਹਿਲਾਂ ਕੋਈ ਚਲ ਜਾਂਦਾ ਤੇ ਫਿਰ ਦੁੱਖ ਤਿੱਗਣਾ ਚੌਗਣਾ ਹੋ ਜਾਂਦਾ। ਅਸੀਂ ਇਹ ਤੇ ਲਫ਼ਜ਼ ਨਹੀਂ ਸਾਡੇ ਕੋਲ ਕਹਿਣ ਲਈ ਕੀ ਕਿਹਾ ਜਾਵੇ, ਕਿਉਂਕਿ ਥੋੜ੍ਹਾ ਬਿਮਾਰ ਹੋਏ ਸਨ, ਹੌਸਪੀਟਲ ਮੇਰੀ ਗੱਲ ਵੀ ਹੋਈ ਹੈ ਤੇ ਸੋਚਿਆ ਨਹੀਂ ਸੀ ਕਿਸੇ ਨੇ।
ਜੀ
ਮੈਨੂੰ ਜਦੋਂ ਇੱਕਦਮ ਉੱਥੇ ਕਾਲਾਂ ਗਈਆਂ ਤੇ ਬਸ ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਕਿਉਂਕਿ ਮੇਰੀ ਤੇ ਉਹ ਭਾਬੀ ਨਹੀਂ, ਮੇਰੀ ਤੇ ਮਾਂ ਸੀ।
ਜੀ ਜੀ ਤੁਸੀਂ ਲਿਖਿਆ ਵੀ।
ਮੈਨੂੰ ਮੈਨੂੰ ਪਾਲਿਆ ਉਹਨਾਂ ਨੇ ਸੀਗਾ। ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਉਹ ਆਏ ਸੀਗੇ ਤੇ ਮੈਨੂੰ ਤਾਂ ਪਾਲਿਆ ਉਹਨਾਂ ਨੇ ਸੀਗਾ। ਅਸੀਂ ਤੇ ਭਾਬੀ ਕਹਿੰਦੇ ਨਹੀਂ ਸੀ ਕੋਈ, ਅਸੀਂ ਮੇਰਾ ਬੜਾ ਮੈਂ I think ਇੰਨਾ ਕਿ ਮੇਰੇ ਤੋਂ ਕਹਿ ਹੋਏਗਾ, ਮਾਫੀ ਚਾਹੁੰਦਾ, ਸੌਰੀ।
ਨਹੀਂ, ਠੀਕ ਠੀਕ। ਤਾਂ ਅ, ਦੇਖ ਸਕਦੇ ਹੋ ਕਿ ਅ, ਇਹ ਜਸਟ ਹੁਣੇ ਅ, ਘਰ ਵਿੱਚ ਪਹੁੰਚੇ ਨੇ, ਹੁਣੇ ਹੀ ਇਹ ਕੈਨੇਡਾ ਤੋਂ ਵਾਪਸ ਆਏ ਨੇ, ਤਾਂ ਅ, ਬੋਲਿਆ ਵੀ ਨਹੀਂ ਜਾ ਰਿਹਾ। ਫਿਲਹਾਲ ਅ, ਹੰਸ ਪਰਿਵਾਰ ਦੇ ਅੱਜ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਆ ਰੱਖੇ ਗਏ ਨੇ, ਤਾਂ ਪਰਸੋਂ ਭੋਗ ਪੈਣਗੇ। ਤਾਂ ਇਸ ਦੇ ਨਾਲ ਹੀ ਜੋ ਅਗਲੇ ਕਈ ਜੋ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਰਾਜ ਗਾਇਕ ਔਰ ਪਦਮ ਸ਼੍ਰੀ ਜਨਾਬ Hans Raj Hans, ਉਹਨਾਂ ਦੇ ਪਤਨੀ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ, ਤਾਂ ਉਸ ਤੋਂ ਬਾਅਦ ਕਈ ਪੋਲੀਟੀਸ਼ੀਅਨ, ਕਈ ਸਿੰਗਰ ਇੱਥੇ ਪਹੁੰਚ ਰਹੇ ਨੇ। ਤਾਂ ਅੱਜ ਹੀ ਕੈਨੇਡਾ ਤੋਂ ਉਹਨਾਂ ਦੇ ਸਭ ਤੋਂ ਛੋਟੇ ਭਰਾ Paramjit Hans ਵੀ ਪਹੁੰਚ ਚੁੱਕੇ ਨੇ। ਅ, ਗੱਲਬਾਤ ਕਰਦੇ ਹਾਂ, ਅ, ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਨੇ। ਬਾਈ ਜੀ, ਬਹੁਤ ਦੁੱਖਾਂ ਦਾ ਪਹਾੜ ਟੁੱਟਿਆ ਹੰਸ ਪਰਿਵਾਰ ਤੇ, ਤੁਹਾਡੇ ਭਾਬੀ ਜੀ Resham Kaur ਜੀ ਦੇਹਾਂਤ ਹੋ ਗਿਆ ਉਹਨਾਂ ਦਾ। ਸੋ ਤੁਸੀਂ ਵੀ ਹੁਣ ਕੈਨੇਡਾ ਤੋਂ ਸਿੱਧਾ ਇੱਥੇ ਘਰ ਪਹੁੰਚੇ ਹੋ, ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਬਸ ਜਜ਼ਬਾਤ ਤੇ ਤੁਸੀਂ ਸਮਝ ਹੀ ਸਕਦੇ ਹੋ ਕਿ ਕਿਉਂਕਿ ਅਸੀਂ ਪੂਰੇ ਪਰਿਵਾਰ ਵਿੱਚੋਂ ਕੋਈ ਵੀ ਪ੍ਰਪੇਅਰ ਨਹੀਂ ਸੀ। ਮੈਂ ਬੜਾ ਦੂਰ ਬੈਠਾ ਸੀਗਾ ਤੇ ਕੋਈ ਵੀ ਅਸੀਂ ਤਿਆਰ ਨਹੀਂ ਸੀ ਇਸ। ਚਲੋ ਦੁਨੀਆ ਤੇ ਜੋ ਵੀ ਬੰਦਾ ਹੈ ਚਲੇ ਜਾਣਾ ਹਰ ਇੱਕ ਨੇ, ਪਰ ਇੱਕ ਜਦੋਂ ਸਮੇਂ ਤੋਂ ਬਹੁਤ ਪਹਿਲਾਂ ਕੋਈ ਚਲ ਜਾਂਦਾ ਤੇ ਫਿਰ ਦੁੱਖ ਤਿੱਗਣਾ ਚੌਗਣਾ ਹੋ ਜਾਂਦਾ। ਅਸੀਂ ਇਹ ਤੇ ਲਫ਼ਜ਼ ਨਹੀਂ ਸਾਡੇ ਕੋਲ ਕਹਿਣ ਲਈ ਕੀ ਕਿਹਾ ਜਾਵੇ, ਕਿਉਂਕਿ ਥੋੜ੍ਹਾ ਬਿਮਾਰ ਹੋਏ ਸਨ, ਹਸਪੀਟਲ ਮੇਰੀ ਗੱਲ ਵੀ ਹੋਈ ਹੈ ਅਤੇ ਸੋਚਿਆ ਨਹੀਂ ਸੀ ਕਿਸੇ ਨੇ।
ਜੀ
ਮੈਨੂੰ ਜਦੋਂ ਇੱਕਦਮ ਉੱਥੇ ਕਾਲਾਂ ਗਈਆਂ ਅਤੇ ਬਸ ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਕਿਉਂਕਿ ਮੇਰੀ ਤਾਂ ਉਹ ਭਾਬੀ ਨਹੀਂ, ਮੇਰੀ ਤਾਂ ਮਾਂ ਸੀ।
ਜੀ ਜੀ ਤੁਸੀਂ ਲਿਖਿਆ ਵੀ ਸੀ।
ਮੈਨੂੰ ਮੈਨੂੰ ਪਾਲਿਆ ਉਹਨਾਂ ਨੇ ਸੀਗਾ। ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਉਹ ਆਏ ਸੀਗੇ ਅਤੇ ਮੈਨੂੰ ਤਾਂ ਪਾਲਿਆ ਉਹਨਾਂ ਨੇ ਸੀਗਾ। ਅਸੀਂ ਤਾਂ ਭਾਬੀ ਕਹਿੰਦੇ ਨਹੀਂ ਸੀ ਕੋਈ। ਅਸੀਂ ਮੇਰਾ ਬੜਾ ਮੈਂ I think ਇੰਨਾ ਕੁ ਮੇਰੇ ਤੋਂ ਕਹਿ ਹੋਏਗਾ, ਮਾਫੀ ਚਾਹੁੰਦਾ, ਸੌਰੀ।
ਨਹੀਂ, ਠੀਕ ਠੀਕ। ਤਾਂ ਅ, ਦੇਖ ਸਕਦੇ ਹੋ ਕਿ ਅ, ਇਹ ਜਸਟ ਹੁਣੇ ਅ, ਘਰ ਵਿੱਚ ਪਹੁੰਚੇ ਨੇ, ਹੁਣੇ ਹੀ ਇਹ ਕੈਨੇਡਾ ਤੋਂ ਵਾਪਸ ਆਏ ਨੇ। ਤਾਂ ਅ, ਬੋਲਿਆ ਵੀ ਨਹੀਂ ਜਾ ਰਿਹਾ ਫਿਲਹਾਲ। ਅ, ਹੰਸ ਪਰਿਵਾਰ ਦੇ ਅੱਜ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਆ ਰੱਖੇ ਗਏ ਨੇ, ਤਾਂ ਪਰਸੋਂ ਭੋਗ ਪੈਣਗੇ। ਤਾਂ ਇਸ ਦੇ ਨਾਲ ਹੀ ਜੋ ਅਗਲੇ ਕਈ ਜੋ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।